ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਸੱਦਾ ਪੂਰੀ ਤਰ੍ਹਾਂ ਦੇ ਨਾਲ ਸਫਲ ਰਿਹਾ। ਲਗਭਗ ਸਾਰਾ ਪੰਜਾਬ ਬੰਦ ਰਿਹਾ। ਕਿਸਾਨਾਂ ਨੇ ਜਗ੍ਹਾ ਜਗ੍ਹਾ ਤੇ ਰੋਸ ਪ੍ਰਦਰਸ਼ਨ ਕੀਤਾ ਤੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਅੱਜ ਸਾਰੀਆਂ ਦੁਕਾਨਾਂ, ਅਦਾਰੇ, ਸਕੂਲ, ਕਾਲਜ, ਟ੍ਰੇਨਾਂ, ਬੱਸਾਂ ਤੇ ਪ੍ਰਾਈਵੇਟ ਟਰਾਂਸਪੋਰਟ, ਪੈਟਰੋਲ ਪੰਪ ਬੰਦ ਰਹੇ। ਹਾਲਾਂਕਿ ਲੋਕੀ ਖੱਜਲ ਖੁਆਰ ਹੁੰਦੇ ਵੀ ਨਜ਼ਰ ਆਏ। MOHALI ਸ਼ਹਿਰ ਵਿੱਚ ਵੀ ਇਸੇ ਤਰ੍ਹਾਂ ਦਾ ਆਲਮ ਵੇਖਣ ਨੂੰ ਮਿਲਿਆ।
ਅਸੀਂ ਅੱਜ ਦਾ ਜਿਹੜਾ ਅ, ਦੋਨੇ ਫੋਰਮਾਂ ਵੱਲੋਂ ਬੰਦ ਦਾ ਸੱਦਾ ਸੀ ਤੀਹ ਦਸੰਬਰ ਦਾ, ਉਹਨੂੰ ਅ, ਮਤਲਬ ਅ, ਪੂਰਾ ਉਹ ਕਰਨ ਵਾਸਤੇ ਇੱਥੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਹੈਗਾ ਸੀ ਬੰਦ ਦਾ। ਪਰ ਠੰਡ ਸੀ ਸਵੇਰੇ ਕਾਫੀ, ਕਈ ਅ, ਧੁੰਦ ਦਾ ਕਾਰਨ ਪਿੱਛੋਂ ਲੇਟ ਹੋ ਗਏ ਸੀ। ਅਸੀਂ ਫਿਰ ਵੀ ਦੋ ਘੰਟੇ ਦੀ ਛੂਟ ਦੇ ਦਿੱਤੀ ਸੀ। ਨੌ ਵਜੇ ਤੱਕ ਅਸੀਂ ਇੱਥੋਂ ਲੰਘਣ ਦਿੱਤਾ ਆ ਤੇ ਚਾਰ ਵਜੇ ਤੱਕ ਅੱਜ ਬੰਦ ਹੈਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਸਾਡੀਆਂ ਜਿਹੜੀਆਂ ਮੰਗਾਂ ਸੀ, ਮੋਦੀ ਸਾਹਿਬ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਅਸੀਂ ਸਿਰਫ ਉਹੀ ਕਹਿ ਰਹੇ ਹਾਂ ਜਿਹੜੀਆਂ ਤੁਹਾਡੀਆਂ ਮੰਗਾਂ ਸੀ। ਐਨ ਐਮ ਐਸ ਪੀ ਉਹਨਾਂ ਨੇ ਸਵਾਮੀਨਾਥਨ ਦੀ ਰਿਪੋਰਟ ਆਪ ਕਿਹਾ ਸੀ ਦੋ ਹਜ਼ਾਰ ਚੌਦਾਂ ਚ, ਉਹਨਾਂ ਦੇ ਮੈਨੀਫੈਸਟੋ 'ਚ ਸੀ। ਉਹ ਉਹੀ ਮੰਗਾਂ ਜਿਹੜੀਆਂ ਉਹਨਾਂ ਨੇ ਆਪ ਮੰਨਦੇ ਸੀ ਵੀ ਕਿਸਾਨਾਂ ਦੀਆਂ ਜਾਇਜ਼ ਮੰਗਾਂ, ਉਹਦੇ ਵਾਸਤੇ ਅਸੀਂ ਬੈਠੇ ਆ। ਦਿੱਲੀ ਅਹ, ਇੱਕ ਸਾਲ ਬੈਠੇ ਰਹੇ ਆ, ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦ ਹੋਇਆ। ਸ਼ੁਭਕਰਨ ਸਾਡਾ ਸ਼ਹੀਦ ਹੋ ਗਿਆ, ਰਣਜੋਤ ਸਿੰਘ ਨੇ ਸਲਫਾਸ ਖਾ ਲਈ ਅੱਕ ਕੇ, ਉਹ ਸ਼ਹੀਦ ਹੋ ਗਿਆ। ਡੱਲੇਵਾਲ ਸਾਹਿਬ ਨੂੰ ਅੱਜ ਪੈਂਤੀ ਦਿਨ ਹੋ ਗਏ ਅੰਨ ਦਾ ਦਾਣਾ ਨਹੀਂ ਖਾ ਕੇ ਦੇਖਿਆ। ਸੋ ਸਰਕਾਰਾਂ ਨੂੰ ਜਗਾਉਣ ਵਾਸਤੇ, ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਅੱਜ ਬੰਦ ਦਾ ਸਮਰਥਨ ਸੀ। ਇਹਦਾ ਮਤਲਬ ਬਹੁਤ ਭਾਰੀ ਲੋਕਾਂ ਦਾ ਸਾਡਾ ਸਹਿਯੋਗ ਆ। ਅੱਜ ਰੋਡ ਵੀ ਅਹ, ਚੱਕਾ ਵੀ ਜਾਮ ਆ ਤਕਰੀਬਨ ਤੇ ਬਾਜ਼ਾਰ ਵੀ ਤਕਰੀਬਨ ਸਾਰੇ ਬੰਦ ਆ।
ਸਰ, ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ?
ਪ੍ਰਸ਼ਾਸਨ ਠੀਕ ਹੈ ਜੀ, ਪ੍ਰਸ਼ਾਸਨ ਦਾ ਤਾਂ ਹੁਣ ਇਹ ਚ ਕੀ ਆ, ਅ, ਵੈਸੇ ਜਿਹੜੇ ਪੰਜਾਬ ਸਰਕਾਰ ਦਾ ਰਵੱਈਆ ਸਹੀ ਨਹੀਂ ਹੈਗਾ। ਡੱਲੇਵਾਲ ਸਾਹਿਬ ਨੂੰ ਅੱਜ ਪੈਂਤੀ ਦਿਨ ਹੋ ਗਏ ਆ, ਕਿੱਥੇ ਨੇ ਸਾਡੇ ਮੁੱਖ ਮੰਤਰੀ ਸਾਹਿਬ? ਕੇਜਰੀਵਾਲ ਸਾਹਿਬ ਦੀ ਵਾਰ ਨੂੰ ਤਾਂ ਉੱਥੇ ਜਾ ਕੇ ਅ, ਫੁੱਟਪਾਥ ਤੇ ਬੈਠੇ ਤਾੜੀਆਂ ਮਾਰਦੇ ਸੀ। ਅੱਜ ਕਿਸਾਨ ਸੜਕਾਂ ਦੇ ਨੌ ਗਿਆਰਾਂ ਮਹੀਨੇ ਹੋ ਗਏ। ਹਰਿਆਣਾ ਸਰਕਾਰ ਸਾਨੂੰ ਸ਼ੰਭੂ ਤੇ ਪੰਜਾਬ ਚ ਆ ਕੇ ਸਾਨੂੰ ਕੁੱਟਦੀ ਆ, ਮਾਰਦੀ ਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਸੁੱਤੇ ਪਏ ਨੇ। ਇਹਨਾਂ ਨੂੰ ਅ, ਸਰਕਾਰ ਜਿਹੜੀ ਆਮ ਕਹਿੰਦੇ ਸੀ ਅਸੀਂ ਆਮ ਅ, ਘਰਾਂ ਦੇ ਆ, ਆਮ ਸਰਕਾਰ ਆ ਸਾਡੀ, ਆਮ ਆ ਕਿ ਕੋਆਪਰੇਟਿਵ ਘਰਾਣਿਆਂ ਦੀ ਸਰਕਾਰ ਆ? ਜੇ ਆਮ ਦੀ ਸਰਕਾਰ ਆ ਤਾਂ ਆਮ ਦੀ ਇਹਨਾਂ ਨੂੰ ਗੱਲ ਰੱਖਣ ਦਾ ਅੱਜ ਫਰਜ਼ ਸੀ ਇਹਨਾਂ ਦਾ।
ਸਰ, ਜਿਸ ਤਰ੍ਹਾਂ ਕੇਂਦਰ ਸਰਕਾਰ ਕੋਈ ਵੀ ਕਦਮ ਨਹੀਂ ਉਠਾ ਰਹੀ, ਕਿਆ ਕਾਰਨ ਲੱਗਦਾ?
ਕੇਂਦਰ ਸਰਕਾਰ ਕੋਆਪਰੇਟਿਵ ਘਰਾਣਿਆਂ ਦੀ ਸਰਕਾਰ ਹੈਗੀ ਹੈ ਜੀ। ਇਹ ਇਹ ਵਿਸ਼ਵ ਵਪਾਰ ਸੰਗਠਨ ਦੇ ਅੰਦਰ ਚੱਲ ਰਹੀ ਹੈ, ਜਿੱਦਾਂ ਬਾਹਰੋਂ ਦੀ ਘਰੁੰਡੀ ਮਰੋੜ ਦੇ ਉੱਦਾਂ ਚੱਲਦੀ ਹੈ। ਸਾਡੀ ਆਮ ਪਬਲਿਕ ਦੀਆਂ ਸਰਕਾਰਾਂ ਨਹੀਂ ਹੈਗੀਆਂ। ਜੇ ਅਸੀਂ ਜਾਗੋਗੇ, ਅਸੀਂ ਉੱਠੋਗੇ ਤਾਂ ਅਸੀਂ ਛੋਟੇ ਜਿਹੜੇ ਘਰਾਣੇ ਹੈਗੇ ਆ, ਛੋਟੇ ਸੋਰੀ ਕੋਆਪਰੇਟਿਵ ਵੱਡੇ ਘਰਾਣਿਆਂ ਨੇ ਛੋਟੇ ਕਾਰੋਬਾਰ ਸਾਡੇ ਖਾ ਜਾਣੇ ਆ, ਛੋਟੀਆਂ ਦੁਕਾਨਾਂ ਖਾ ਜਾਣੀਆਂ। ਅਸੀਂ ਕਿੰਨੇ ਕੁ ਬੰਦੇ ਇੱਥੇ ਦਿਹਾੜੀ ਕਰ ਲਵਾਂਗੇ? ਕਿਆ ਛੋਟੇ ਜਿਹੜੇ ਦੁਕਾਨਦਾਰ ਭਰਾ, ਉਹਨਾਂ ਨੂੰ ਬੇਨਤੀ ਹੈ ਜਦ ਮਾਲ ਆ ਗਏ, ਤੁਸੀਂ ਛੋਟੇ ਕਾਰੋਬਾਰ ਚਲਾ ਲਓਗੇ? ਇਹਨਾਂ ਨੇ ਪਾਲਿਸੀ ਨਾਲ ਪਹਿਲਾਂ ਮਾਲ 'ਚ ਸਾਨੂੰ ਤੁਹਾਤੋਂ ਵੀ ਸਸਤਾ ਸਮਾਨ ਦੇ ਦੇਣਾ, ਜਿੱਦਾਂ ਤੁਹਾਡੀਆਂ ਦੁਕਾਨਾਂ ਬੰਦ ਹੋ ਗਈਆਂ ਮਨ ਮਰਜ਼ੀ ਦੇ ਰੇਟ ਲਾਉਣਗੇ। ਜਿੱਦਾਂ ਪਿਆਜ਼ ਪੰਜ ਰੁਪਏ ਕਿਲੋ ਲੈ ਕੇ ਸਾਨੂੰ ਸੌ ਰੁਪਏ ਵੇਚਦੇ ਆ, ਐਦਾਂ ਹੀ ਜਿਹੜੇ ਸਾਡੀ ਕਣਕ ਅ, ਕਰਕੇ ਜੇ ਐਮ ਐਸ ਪੀ ਹੈ, ਇਹਦੇ ਕਰਕੇ ਥੋੜਾ ਬਹੁਤ ਕੰਟਰੋਲ ਆ। ਆ- ਆਟਾ ਵੀ ਨਹੀਂ ਡੇਢ ਸੌ ਰੁਪਏ ਕਿਲੋ ਹੋ ਜਾਣਾ। ਪਾਕਿਸਤਾਨ ਦੇ ਹਾਲਾਤ ਦੇਖ ਲਓ ਅੱਜ ਦੇ ਕੀ ਆ, ਰੋ- ਰੋ- ਲੋਕੀ ਰੋਟੀ ਤੋਂ ਵੀ ਮਹਤਾਜ ਹੋਏ ਪਏ ਨੇ ਇੱਥੇ। ਉਹ ਹਾਲਾਤ ਸਾਡੇ ਇੱਥੇ ਹੋ ਜਾਣੇ। ਸਭ ਨੂੰ ਜਾਗਣ ਦਾ ਅ, ਮਤਲਬ ਟਾਈਮ ਹੈਗਾ। ਇਹ ਸਭ ਦੀਆਂ ਮੰਗਾਂ ਹੈ, ਇਕੱਲੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਜਾਂ ਡੱਲੇਵਾਲ ਸਾਹਿਬ ਦੀ ਮੰਗ ਨਹੀਂ ਹੈਗੀ, ਇਹ ਸਾਰੇ ਵਰਗਾਂ ਦੀਆਂ ਮੰਗਾਂ ਹੈਗੀਆਂ ਇਹ।
ਸਰ, ਜੇ ਕਾਰਵਾਈ ਨਹੀਂ ਕਰੀ ਸੈਂਟਰ ਸਰਕਾਰ ਨੇ, ਨਹੀਂ ਸੁਣਵਾਈ ਹੋਈ ਤੁਹਾਡੀ, ਅਗਲੀ ਕਾਰਵਾਈ ਕੀ ਹੋਊਗੀ?
ਦੇਖੋ ਜੀ, ਅਸੀਂ ਤਾਂ ਸੰਘਰਸ਼ ਸ਼ੁਰੂ ਤੋਂ ਕਰਦੇ ਆਏ, ਪੀੜ੍ਹੀਆਂ ਤੋਂ ਸੰਘਰਸ਼ ਕਰਦੇ ਆਏ ਆ। ਸਾਡਾ ਸ਼ਾਂਤਮਈ ਸੰਘਰਸ਼ ਹੈਗਾ ਆ, ਏਦਾਂ ਹੀ ਚੱਲਦਾ ਰਹਿਣਾ। ਇੱਕ ਪਹਿਲਾਂ ਵੀ ਸਰਕਾਰ ਮੰਨੀ ਸੀ ਤੇ ਹੁਣ ਵੀ ਮੰਨੂਗੀ, ਉਹਨਾਂ ਨੂੰ ਮੰਨਣਾ ਪੈਣਾ।
ਨੇ ਕਿ ਪੰਜਾਬ ਦੇ ਰਾਜਨੀਤਿਕ ਲੀਡਰ, ਪੰਜਾਬ ਦਾ ਸਿਸਟਮ ਸਹੀ ਨਹੀਂ ਹੈਗਾ, ਤਾਂ ਹੀ ਲੋਕਾਂ ਲੋਕ
ਅਹ ਜੀ, ਅੱਜ ਜਿਹੜਾ ਧਰਨਾ ਲਾਇਆ ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਵਿੱਚ, ਕੀ ਕਹਿਣਾ?
ਦੇਖੋ ਜੀ, ਅੱਜ ਪੈਂਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਬੈਠੇ ਨੂੰ ਭੁੱਖ ਹੜਤਾਲ ਤੇ।
ਬਾਹਰ ਜਾ ਰਹੇ। ਤੇ ਮੈਨੂੰ ਤਾਂ ਇਹ ਲੱਗਦਾ ਕਿ ਸਿਸਟਮ ਦੇ ਬਾਰੇ ਕਹਿਣਾ ਚਾਹੁੰਦਾ ਕਿ ਆਜੋ ਦੁਬਾਰੇ ਸਾਡੇ ਦੇਸ਼ ਨੂੰ ਵੇਚਣਾ ਕਰਨਾ ਚਾਹੀਦਾ, ਠੀਕ ਹੈ।
ਅੱਠ ਦਸ ਮਹੀਨਿਆਂ ਤੋਂ ਇੱਕ ਧਰਨਾ ਚੱਲ ਰਿਹਾ ਜਿਹੜਾ ਕਿਸਾਨੀ ਮੰਗਾਂ ਦੇ ਲੈ ਕੇ। ਇਹ ਕਿਸਾਨੀ ਮੰਗਾਂ ਨਹੀਂ ਹੈ, ਇਹ ਮਜ਼ਦੂਰ ਦੀ ਮੰਗ ਹੈ, ਕਿਸਾਨ ਦੀ ਮੰਗ ਹੈ, ਹੋਰ ਦੁਕਾਨਦਾਰਾਂ ਦੀ ਮੰਗ ਹੈ, ਇਕੱਲੀ ਕਿਸਾਨੀ ਨਹੀਂ ਹੈ।
ਬੜੀ ਚੰਗੀ ਗੱਲ ਹੈ ਕਿ ਦੁਬਾਰੇ ਕਿਸਾਨੀ ਸਾਰੀ ਸਾਡੇ ਦੇ ਆਪਣੇ ਪੰਜਾਬ ਨੂੰ ਵੇਚ ਲਓ। ਤੇ ਬੜੀ ਚੰਗੀ ਗੱਲ ਹੈ, ਸੋਚਣ ਵਾਲੀ ਗੱਲ ਹੈ ਕਿ ਵਧੀਆ ਨੌਜਵਾਨ ਪੰਜਾਬ ਨੂੰ ਛੋੜਦਾ ਤੇ ਬਾਹਰ ਜਾ ਰਿਹਾ ਹੈ।
ਉਹਦੇ ਸੰਬੰਧ ਵਿੱਚ ਨਾ ਤਾਂ ਸਰਕਾਰ ਕੁਝ ਬੋਲ ਰਹੀ ਹੈ। ਅੱਜ ਮਰਨ ਕਿਨਾਰੇ ਹੋਏ ਹੋਏ ਡੱਲੇਵਾਲ ਸਾਹਿਬ ਜਿਹੜੇ ਉਹ ਬੈਠੇ ਨੇ, ਉਹ ਕਿਸੇ ਆਪਣੀ ਨਿੱਜੀ ਲਾਲਚ ਲਈ ਤਾਂ ਬੈਠੇ ਨਹੀਂ, ਉਹ ਲੋਕਾਂ ਦੇ ਲਈ ਬੈਠੇ ਹੈ।
ਤੇ ਅਸੀਂ ਇੱਥੇ ਜਿਹੜੇ ਕਿ ਅਸੀਂ ਸਿਰਫ ਚਮਚਾ ਕਰ ਰਹੇ ਹਾਂ।
ਸੋ ਸਰਕਾਰਾਂ ਨੂੰ ਚਾਹੀਦਾ ਵੀ ਉਹਨਾਂ ਦੀ ਗੱਲ ਸੁਣਨ ਜਾ ਕੇ, ਉਹ ਗੱਲ ਸੁਣਨ, ਉਹਨਾਂ ਦੇ ਜਿਹੜੀਆਂ ਮੰਗਾਂ ਨੇ, ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਨਜਾਇਜ਼ ਮੰਗ ਨਹੀਂ, ਉਹਨਾਂ ਦੇ ਮੰਨਣ।
ਤਾਂ ਮੇਰਾ ਇਹ ਕਹਿਣ ਦਾ ਮਕਸਦ ਹੈ ਕਿ ਜਦੋਂ ਸਾਨੂੰ ਪਤਾ ਲੱਗਾ ਸਾਡੇ ਪੰਜਾਬ ਦੇ ਨਾਲ ਕੋਈ ਵੀ ਮਸਲਾ ਇਸ ਤਰ੍ਹਾਂ ਨਸ਼ੇ ਦਾ ਮਸਲਾ ਹੈ, ਦਾ ਮਸਲਾ ਹੈ, ਠੀਕ ਹੈ, ਸਾਡੇ ਸਾਹਮਣੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਹੈ, ਤਾਂ ਉੱਥੇ ਪਾਰਟੀਵਾਦੀ
ਤੇ ਇਹੀ ਅਸੀਂ ਅੱਜ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਲਈ ਅੱਜ ਚਾਰ ਸੱਤ ਤੋਂ ਚਾਰ ਵਜੇ ਤੱਕ ਧਰਨਾ ਲਾਇਆ ਗਿਆ।
ਕਿੰਨਾ ਕੁ ਫਰਕ ਪਿਆ?
ਤੋਂ ਉੱਪਰ ਉੱਠ ਕੇ ਕਿਸਾਨਾਂ ਦਾ ਜਾਂ
ਹਾਂਜੀ,
ਕਿੰਨਾ ਕੁ ਫਰਕ ਪਿਆ ਪੂਰੇ ਦੇਸ਼
ਫਿਰ ਜਿਹੜੇ ਲੋਕ ਸੰਘਰਸ਼ ਕਰਦੇ ਨੇ, ਜਦੋਂ ਹੁਣ ਇਹ ਤਾਂ ਪਤਾ ਕਿ ਅਸੀਂ ਕਿਸਾਨਾਂ ਦੇ ਖਿਲਾਫ ਲੜ ਰਹੇ ਹਾਂ, ਇਹ ਵੀ ਪੰਜਾਬ ਦੇ ਕਿਸਾਨ ਦੇ ਵੀ ਅਪੀਲ ਕਰਨਾ ਚਾਹੁੰਦਾ, ਠੀਕ ਹੈ, ਅੱਜ ਕਿਸਾਨਾਂ ਦੀ ਲੜਾਈ ਆ, ਹਰ ਨੌਜਵਾਨ ਸਾਡੇ ਨਾਲ ਖੜਾ ਹੈ।
ਇਹ ਧਰਨਾ ਪੰਜਾਬ 'ਚ ਘੱਟੋ ਘੱਟ ਤਿੰਨ ਸੌ ਜਗ੍ਹਾ ਤੇ ਧਰਨਾ ਲੱਗਿਆ ਹੋਇਆ ਜੀ ਇਹ, ਤੇ ਹਰੇਕ ਆਪ ਮੁਹਾਰੇ ਲੋਕ ਪਹੁੰਚ ਰਹੇ ਨੇ। ਤੇ ਇਹ ਧਰਨਾ ਜਿਹੜਾ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਹੈ। ਤੇ ਲੋਕਾਂ ਨੂੰ ਵੀ ਇਹ ਵੀ ਅਪੀਲ ਕਰਦੇ ਆ ਤੁਹਾਡੇ ਰਾਹੀਂ ਵੀ ਇਹ ਅੱਜ ਸਾਡੇ ਤੇ ਕੱਲ ਤੁਹਾਡੇ ਤੇ ਵੀ ਆਣੀ ਹੈ, ਬਾਹਰ ਨਿਕਲੋ ਤੇ ਜਾਗੋ ਤੇ ਲੋਕਾਂ ਦਾ ਸਾਥ ਦਿਓ।
ਪਰ ਜਦੋਂ ਇਹ ਮਸਲਾ ਹੱਲ ਹੁੰਦਾ ਹੈ, ਜਦੋਂ ਆਮ ਲੋਕਾਂ ਦੇ ਵਿੱਚ ਇਹ ਗੱਲ ਤੁਰ ਰਹੀ ਆ, ਇਹ ਆਮ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਆ ਰਹੀ ਆ ਕਿ ਕਿਸਾਨ ਆਪਣੀ ਲੜਾਈ ਲੜਦੇ ਨੇ, ਇਹ ਲੋਕ ਪੱਖੇ ਕਰਦੇ ਨੇ, ਇਸ ਕਰਕੇ ਕਿਸਾਨ ਨੇ ਇਹ ਵੀ ਮੇਰੀ ਅਪੀਲ ਆ ਕਿ ਅਗਲੀ ਲੜਾਈ ਜਿੱਤਣ ਤੋਂ ਬਾਅਦ ਜਿੱਦਾਂ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਹੈ, ਘਰ ਘਰ ਦੇ ਵਿੱਚ ਚਿੱਟਾ ਦਾ।
ਜਿਹੜਾ ਧਰਨਾ ਆਵਾਜਾਈ ਤੇ ਇੱਥੇ ਜੀ ਜਿਸ ਤਰ੍ਹਾਂ ਹੁਣ ਚਾਰ ਪੰਜ ਹੋਇਆ, ਏਅਰਪੋਰਟ ਤੇ ਜਾਣ ਵਾਲਾ ਕੋਈ, ਕੋਈ ਨੌਕਰੀ ਵਾਲਾ, ਆਪਣਾ ਇੰਟਰਵਿਊ ਵਾਲਾ, ਕੋਈ ਬੱਚਿਆਂ ਦੇ ਪੇਪਰ ਹੈ, ਕੋਈ ਮੈਡੀਕਲ ਹੈ, ਉਹਨਾਂ ਨੂੰ ਛੂਟ ਹੈ, ਉਹਨਾਂ ਨੂੰ ਲੱਗਣ ਦੇ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਮੋਹਾਲੀ, ਭਾਰਤੀ mazdoor kisan mazdoor union. ਅਸੀਂ ਤਾਂ ਸਰ ਰਿਕੁਐਸਟ ਹੀ ਕਰ ਰਹੇ ਹਾਂ, ਜਿਨ੍ਹਾਂ ਦੁਕਾਨਦਾਰਾਂ ਨੇ ਮਤਲਬ ਕਿ ਦੁਕਾਨਾਂ ਖੁੱਲੀਆਂ ਹੋਈਆਂ, ਅਸੀਂ ਰਿਕੁਐਸਟ ਹੀ ਕਰ ਰਹੇ ਹਾਂ। ਸਾਡਾ ਧੱਕਾ ਕੋਈ ਨਹੀਂ ਹੈਗਾ, ਅਸੀਂ ਰਿਕੁਐਸਟ ਕਰਕੇ ਕਰ ਰਹੇ ਹਾਂ ਵੀ ਸਾਡਾ ਸਿਰਫ ਅਸੀਂ ਚਾਰ ਵਜੇ ਤੱਕ ਦਾ ਸਾਥ ਮੰਗਿਆ, ਸਾਡਾ ਚਾਰ ਵਜੇ ਤੱਕ ਦਾ ਸਾਥ ਦੇ ਦਿਓ, ਉਸ ਤੋਂ ਬਾਅਦ ਆਪਣੀ ਦੁਕਾਨਾਂ ਜਿਵੇਂ ਮਰਜ਼ੀ ਖੋਲ ਲਿਓ। ਤੇ ਬਾਕੀ ਮਾਰਕੀਟ ਤੋਂ ਨੜਿਨਵੇਂ ਪਰਸੈਂਟ ਹੁੰਗਾਰਾ ਹਾਂ ਦਾ ਮਿਲਿਆ, ਉਹਨਾਂ ਨੇ ਪਹਿਲਾਂ ਹੀ ਪ੍ਰੋਪਰ ਬੰਦ ਸੀਗੀਆਂ। ਤੇ ਬਾਕੀ ਜਿਹੜੀ ਵਿੱਚ ਖੋਲੇ ਆ, ਉਹਨਾਂ ਦੀ ਕੋਈ ਮਜਬੂਰੀ ਹੈ, ਸਾਨੂੰ ਨਹੀਂ ਪਤਾ, ਅਸੀਂ ਉਹਨਾਂ ਨਾਲ ਕੋਈ ਧੱਕਾ ਨਹੀਂ ਹੈ। ਸਾਡੀ ਤਾਂ ਰਿਕੁਐਸਟ ਹੈ ਵੀ ਆਪਣਾ ਦੁਕਾਨਾਂ ਚਾਰ ਵਜੇ ਤੱਕ ਸਾਡਾ ਸਾਥ ਦਿਓ।
ਕਿਸ ਤਰ੍ਹਾਂ ਦਾ ਹੁੰਗਾਰਾ
ਸਾਨੂੰ ਆਟੋਮੈਟਿਕਲੀ ਮੰਨ ਲਾ ਲਓ ਨੜਿੰਨਵੇਂ ਪਰਸੈਂਟ ਹਾਂ ਦਾ ਹੀ ਨਾਰਾ ਹੈ, ਮਾਰਕੀਟ ਪੂਰੀ ਬੰਦ ਹੈਗੀ। ਅਸੀਂ ਪਿੱਛੇ ਵੀ ਦੇਖ ਕੇ ਆਏ ਹਾਂ ਤੇ ਅੱਗੇ ਵੀ ਸਾਨੂੰ ਪਤਾ ਲੱਗ ਰਿਹਾ, ਨੜਿੰਨਵੇਂ ਪਰਸੈਂਟ ਤਾਂ ਹਾਂ ਦਾ ਹੀ ਹੈ, ਬੰਦ ਹੈਗੀ ਹੈ।